ਨਸ਼ਾ ਤਸਕਰੀ ਤੋਂ ਇਲਾਵਾ ਉੱਨੀ ਸੌ ਚੁਰਾਸੀ ਸਿੱਖ ਦੰਗਿਆਂ ਦਾ ਮੁੱਦਾ ਪੰਜਾਬ ਦੀ ਸਿਆਸਤ ਦੇ ਵਿੱਚ ਗਰਮਾਇਆ ਹੋਇਆ ਹੈ। ਪਟਿਆਲਾ ਤੋਂ ਕਾਂਗਰਸੀ ਸਾਂਸਦ PARNEET KAUR ਨੇ ਆਖਿਆ ਕਿ ਅਕਾਲੀ ਬੀਜੇਪੀ ਜਾਣਬੁੱਝ ਕੇ ਲੋਕਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਕੈਪਟਨ AMRINDER SINGH ਬਾਰੇ ਕਿਹਾ ਗਿਆ ਸੀ ਕਿ ਉਹਨਾਂ ਨੇ JAGDISH TYTLER ਨੂੰ ਕਲੀਨ ਚਿੱਟ ਦਿੱਤੀ ਹੈ। ਇਸ ਤੇ ਬੋਲਦਿਆਂ ਹੋਇਆਂ ਵੀ PARNEET KAUR ਨੇ ਕਿਹਾ ਕਿ ਉਹਨਾਂ ਨੇ ਪੂਰੀ interview ਨਹੀਂ ਸੁਣੀ ਹੈ, ਪਰ ਸ਼੍ਰੋਮਣੀ AKALI DAL ਲੋਕਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿਉਂਕਿ AKALI DAL ਦੇ ਕੋਲ ਹੋਰ ਕੋਈ ਮੁੱਦਾ ਨਹੀਂ ਹੈ। ਕੈਪਟਨ AMRINDER SINGH ਨੇ ਇਹ ਗੱਲ ਆਖੀ ਸੀ ਕਿ ਉਹਨਾਂ ਨੇ ਚਾਰ ਦਿਨ ਜੋ ਵੀ ਕੈਂਪ ਦੇ ਵਿੱਚ ਬਿਤਾਏ ਉਸ ਦੇ ਵਿੱਚ ਟਾਈਟਲਰ ਦਾ ਨਾਮ ਨਹੀਂ ਸੁਣਿਆ ਸੀ, ਇਸ ਲਈ ਫੈਸਲਾ ਅਦਾਲਤ ਕਰੇਗੀ ਅਤੇ ਜਾਂਚ ਸੀਬੀਆਈ ਕਰੇਗੀ। ਹੋਰ ਜਾਣਕਾਰੀ ਲਈ ਗੱਲ ਕਰਦੇ ਹਾਂ ਸਾਡੇ ਸਹਿਯੋਗੀ ਸਰਬਜੀਤ ਸਿੰਘ ਦੇ ਨਾਲ। ਸਰਬਜੀਤ, ਤੁਸੀਂ ਗੱਲਬਾਤ ਕੀਤੀ PARNEET KAUR ਦੇ ਨਾਲ, ਕੀ ਕੁਝ ਕਹਿਣਾ ਸੀ ਉਹਨਾਂ ਦਾ ਚੁਰਾਸੀ ਮੁੱਦੇ ਤੇ?
ਦੇਖੋ, ਜਿਸ ਤਰੀਕੇ ਨਾਲ AKALI DAL ਲਗਾਤਾਰ ਇਸ ਮੁੱਦੇ ਨੂੰ ਉਭਾਰ ਰਿਹਾ ਹੈਗਾ ਔਰ ਕੱਲ ਮੈਨੀਫੈਸਟੋ ਵੀ ਰਿਲੀਜ਼ ਕੀਤਾ ਗਿਆ ਹੈਗਾ, ਉਹਦੇ ਵਿੱਚ ਵੀ ਗੱਲ ਕੀ ਕਿ ਫਾਸਟ ਟਰੈਕ ਕੋਰਟ ਬਣਾਈ ਜਾਏਗੀ ਔਰ ਖਾਸ ਤੌਰ ਤੇ ਕੈਪਟਨ AMRINDER SINGH ਦੀ ਜਿਹੜੀ ਸਟੇਟਮੈਂਟ ਆਈ ਹੈ, ਜੋ ਇੱਕ ਟਿੱਪਣੀ ਕੀਤੀ ਗਈ ਹੈ ਚੈਨਲ ਦੇ ਉੱਤੇ ਉਸ JAGDISH TYTLER ਦੇ ਸਬੰਧ ਵਿੱਚ, ਇਸੇ ਸਬੰਧ 'ਚ ਉਹਨਾਂ ਨਾਲ ਗੱਲਬਾਤ ਕੀਤੀ ਗਈ ਸੀ। ਉਹਨੇ ਪਹਿਲੀ ਗੱਲ ਤਾਂ ਇਹੀ ਕਹੀ ਹੈ ਕਿ ਉਹਨਾਂ ਨੇ ਪੂਰੀ interview ਸੁਣੀ ਨਹੀਂ ਹੈ, ਪਰ ਜੋ ਸੱਚਾਈ ਹੈਗੀ ਆ, ਸੱਚਾਈ ਜਿਹੜੀ ਸਾਰੇ ਲੋਕਾਂ ਦੇ ਸਾਹਮਣੇ ਹੈਗੀ। ਕੈਪਟਨ AMRINDER SINGH ਜਿਹੜੀ ਸਟੇਟਮੈਂਟ ਹੈਗੀ ਹੈ, ਜੋ ਪਤਾ ਲੱਗਾ ਉਹਨਾਂ ਨੂੰ, ਉਹਨੇ ਇਹੀ ਕਿਹਾ ਸੀਗਾ ਕਿ ਜੋ ਲੋਕ ਸਨ ਉਸ ਵੇਲੇ, ਜੋ ਕੈਪਟਨ AMRINDER SINGH ਅਲੱਗ-ਅਲੱਗ ਉੱਥੇ ਦਿੱਲੀ ਦੇ ਵਿੱਚ ਜਦੋਂ ਇਹ ਦੰਗੇ ਹੋਏ ਸਨ ਉੱਥੇ ਗਏ ਨੇ ਤੇ ਉਸ ਦੌਰਾਨ ਜਿਹੜੇ ਹੈਗੇ ਨੇ ਲੋਕਾਂ ਨੇ JAGDISH TYTLER ਦਾ ਨਾਮ ਨਹੀਂ ਲਿਆ। ਪਰ ਫਿਲਹਾਲ ਉਹਨਾਂ ਸਿੱਧਾ ਨਿਸ਼ਾਨਾ AKALI DAL ਤੇ ਸਾਧਿਆ ਹੈਗਾ ਕਿ AKALI DAL ਜਿਹੜਾ ਚੋਣਾਂ ਦੇ ਮੌਕੇ ਤੇ ਅਜਿਹੇ ਮੁੱਦੇ ਉਭਾਰ ਕੇ ਲੋਕਾਂ ਦੀ ਜਿਹੜੀਆਂ ਭਾਵਨਾਤਮਕ ਜਿਹੜੀਆਂ ਸੈਂਟੀਮੈਂਟਸ ਨੇ ਉਹਨਾਂ ਦੇ ਉੱਤੇ ਨਿਸ਼ਾਨਾ ਕਰਦਾ ਹੈਗਾ ਔਰ ਮੁੱਦੇ ਹੁਣ AKALI DAL ਕੋਲ ਖਤਮ ਹੋ ਗਏ ਨੇ, ਕੋਈ ਮੁੱਦਾ ਨਹੀਂ ਹੈ ਪੰਜਾਬ ਦਾ ਉਹਨਾਂ ਕੋਲ ਜਿਸ ਆਧਾਰ ਤੇ ਲੋਕਾਂ ਤੋਂ ਵੋਟ ਮੰਗਣ ਔਰ ਲਗਾਤਾਰ ਐਸੇ ਮੁੱਦੇ ਉਭਾਰ ਕੇ ਜਿਹੜੇ ਹੈਗੇ ਉੱਨੀ ਸੌ ਚੁਰਾਸੀ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰੀ ਜਾਂਦੀ ਹੈ।
ਸਰਬਜੀਤ, ਭਾਵੇਂ ਹੁਣ ਕੈਪਟਨ AMRINDER SINGH ਨੇ ਵੀ ਸਫਾਈ ਦੇ ਦਿੱਤੀ ਹੈ ਕਿ ਉਹਨਾਂ ਨੇ ਟਾਈਟਲਰ ਨੂੰ ਕਲੀਨ ਚਿੱਟ ਨਹੀਂ ਦਿੱਤੀ ਹੈ, ਜੋ ਵੀ ਉਹਨਾਂ ਨੇ ਕਿਹਾ ਸੀ ਉਹ ਸਾਫ਼ ਕਰ ਦਿੱਤਾ ਹੈ, ਪਰ ਕੈਪਟਨ ਦੀਆਂ ਮੁਸੀਬਤਾਂ ਜ਼ਰੂਰ ਵੱਧ ਗਈਆਂ ਨੇ, ਕਸੂਤੀ ਹਾਲਤ ਦੇ ਵਿੱਚ ਜ਼ਰੂਰ ਫਸ ਗਏ ਨੇ ਕਿਉਂਕਿ AKALI DAL ਅਤੇ ਬੀਜੇਪੀ ਲਗਾਤਾਰ ਘੇਰਨ ਦੀ ਕੋਸ਼ਿਸ਼ ਦੇ ਵਿੱਚ ਨੇ।
ਆ ਬਿਲਕੁਲ ਨਵੀਨ, ਕਿਉਂਕਿ ਆਮ ਤੌਰ ਤੇ ਜਦੋਂ ਵੀ ਚੋਣਾਂ ਹੁੰਦੀਆਂ ਨੇ ਤੇ AKALI DAL ਕੋਲ ਸਿਰਫ ਇੱਕ ਹੀ ਮੁੱਦਾ ਹੁੰਦਾ ਹੈ, ਉਹ ਮੁੱਦਾ ਹੁੰਦਾ ਹੈ ਉੱਨੀ ਸੌ ਚੁਰਾਸੀ ਦਾ। ਪਰ ਇਸ ਵਾਰ ਦੀਆਂ ਚੋਣਾਂ ਦੇ ਵਿੱਚ ਜਿਸ ਤਰੀਕੇ ਨਾਲ ਦਿੱਲੀ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਤੇ ਉਹਨਾਂ ਨੇ ਐਸਆਈਟੀ ਦਾ ਗਠਨ ਕਰ ਦਿੱਤਾ, ਯਾਨੀ ਕਿ ਇਹ ਮੁੱਦਾ ਵੀ AKALI DAL ਤੋਂ ਖੋਹਿਆ ਗਿਆ ਸੀਗਾ ਉੱਨੀ ਸੌ ਚੁਰਾਸੀ ਦਾ। ਪਰ ਫਿਲਹਾਲ ਹੁਣ ਜਿਹੜੀ ਤਾਜ਼ਾ ਜਿਹੜਾ ਬਿਆਨ ਆਇਆ ਸੀਗਾ ਕੈਪਟਨ AMRINDER SINGH ਦਾ ਇਹਨਾਂ ਦੰਗਿਆਂ ਦੇ ਸਬੰਧ ਦੇ ਵਿੱਚ, ਉਸ ਦੰਗੇ ਤੋਂ ਬਾਅਦ AKALI DAL ਨੇ ਫੇਰ ਤੋਂ ਇਸ ਮੁੱਦੇ ਦੇ ਉੱਤੇ ਜਿਹੜਾ ਹੈਗਾ ਲੋਕਾਂ ਦੇ ਵਿੱਚ ਉਭਾਰਨਾ ਸ਼ੁਰੂ ਕਰਤਾ। ਇਸ ਤੋਂ ਪਹਿਲਾਂ ਕੱਲ੍ਹ ਜਿਹੜਾ ਚੌਵੀ ਅਕਬਰ ਰੋਡ ਹੈਗਾ CONGRESS ਦਾ, ਉੱਥੇ ਵੀ ਇੱਕ ਵੱਡਾ ਪ੍ਰਦਰਸ਼ਨ ਕੀਤਾ ਗਿਆ ਸੀਗਾ ਕਿ ਜਿਹੜੀ ਸਿੱਖਾਂ ਦੀ ਇੱਕ ਜੋ ਦਾਅਵਾ ਕਰਿਆ ਜਾਂਦਾ ਹੈ AKALI DAL ਵੱਲੋਂ ਕਿ ਉਹ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੈ, ਉਸੇ ਚੀਜ਼ ਦੇ ਉੱਤੇ ਜਿਹੜੀ ਹੈਗੀ ਹੈ ਰਾਜਨੀਤਿਕ ਜਿਹੜੇ ਕਾਰਨਾਂ ਕਰਕੇ ਕਹੀਏ ਜਾਂ ਚੋਣਾਂ ਦੇ ਇਸ ਮੌਸਮ ਦੇ ਵਿੱਚ ਜਿਹੜੀ ਸਿੱਖ ਸੈਂਟੀਮੈਂਟਸ ਹੈ ਉਹਨਾਂ ਦੇ ਉੱਤੇ ਚੋਟ ਕਰਨ ਦੀ ਕੋਸ਼ਿਸ਼ ਜਿਹੜੀ ਹੈਗੀ ਕਿਤੇ ਨਾ ਕਿਤੇ AKALI DAL ਕਰ ਰਿਹਾ ਹੈ ਔਰ ਉਸ ਵੋਟ ਨੂੰ ਆਪਣੇ ਵੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।